F M ਨੱਬੇ ਦਸ਼ਮਲਵ ਚਾਰ Avtar Radio ਨੂੰ ਸੁਣਨ ਵਾਲੇ ਸਾਰੇ ਹੀ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ ਸਾਂਝ ਲੈ ਕੇ ਆਪ ਸਭ ਦੇ ਨਾਲ ਰੂਬਰੂ ਹਾਂ। ਸਾਂਝ ਪ੍ਰੋਗਰਾਮ ਦੇ ਵਿੱਚ ਗੱਲਾਂ ਬਾਤਾਂ ਤੁਹਾਡੇ ਨਾਲ ਕਰਾਂਗੇ ਤੇ ਇਹਨਾਂ ਗੱਲਾਂ ਬਾਤਾਂ ਦੇ ਵਿੱਚ ਬਦਲਦੇ ਮੌਸਮ ਦੀ ਗੱਲ ਨਾ ਹੋਵੇ, ਇਵੇਂ ਹੋ ਨਹੀਂ ਸਕਦਾ, ਕਿਉਂਕਿ ਹਰ ਰੋਜ਼ ਮੌਸਮ ਦੇ ਵਿੱਚ ਤਬਦੀਲੀ ਆ ਰਹੀ ਆ ਤੇ ਇਸ ਤਬਦੀਲੀ ਦੇ ਨਾਲ ਸਾਰਿਆਂ ਨੂੰ ਦੋ ਚਾਰ ਹੋਣਾ ਪੈਂਦਾ ਆ, ਤਾਂ ਕੋਈ ਨਾ ਕੋਈ ਸਮੱਸਿਆ ਆਣ ਘੇਰ ਲੈਂਦੀ ਹੈ। ਸਭ ਤੋਂ ਪਹਿਲਾਂ ਤਾਂ ਵੱਡੀ ਸਮੱਸਿਆ ਘੇਰਦੀ ਹੈ ਕਿ ਤੁਹਾਡੇ ਸਰੀਰ ਨੂੰ ਜਦੋਂ ਠੰਡ ਲੱਗਦੀ ਆ, ਭਾਵ ਤੁਸੀਂ ਨਹੀਂ ਮਹਿਸੂਸ ਕਰਦੇ, ਪਰ ਸਰੀਰ ਨੂੰ ਠੰਡੀ ਹਵਾ ਜਦੋਂ ਮਹਿ ਉਹ ਲੱਗਦੀ ਆ ਤਾਂ ਪਹਿਲਾਂ ਤੁਹਾਡਾ ਨੱਕ ਬੰਦ ਹੋਣਾ ਸ਼ੁਰੂ ਹੁੰਦਾ ਆ, ਫਿਰ ਤੁਹਾਡੇ ਗਲੇ ਨੂੰ ਉਹਦਾ ਪ੍ਰਭਾਵ ਦਿਖਦਾ ਆ ਤੇ ਗਲੇ ਤੋਂ ਫਿਰ ਨੱਕ ਵਗਣਾ ਸ਼ੁਰੂ ਹੁੰਦਾ ਆ, ਫਿਰ ਹੌਲੀ ਹੌਲੀ ਬੁਖਾਰ ਵੀ ਹੁੰਦਾ ਆ ਤੇ ਮੂੰਹ ਦਾ ਸਵਾਦ, ਹੋਰ ਬੜੀਆਂ ਚੀਜ਼ਾਂ ਦੇ ਵਿੱਚ ਬਦਲਾਅ ਆਉਂਦਾ। ਕੁਝ ਕੁ ਗੱਲਾਂ ਦੱਸਾਂਗੀ ਇਹਦੇ ਵਿੱਚ। ਮੈਨੂੰ ਲੱਗਦਾ ਹੈ ਕਿ ਮੈਨੂੰ ਵੀ ਤੁਹਾਨੂੰ ਵੀ ਇਹਨਾਂ ਸਾਰੀਆਂ ਗੱਲਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਕਿਉਂਕਿ ਜਦੋਂ ਮੌਸਮ ਬਦਲਦਾ ਆ, ਸਰਦੀਆਂ ਹੁੰਦੀਆਂ ਤੇ ਆਮ ਹੀ ਅਸੀਂ ਕੀ ਕਰਦੇ ਆ ਕਿ ਸਰਦੀਆਂ ਦੇ ਵਿੱਚ ਦਰਵਾਜ਼ੇ ਖਿੜਕੀਆਂ ਘਰਾਂ ਦੇ ਬੰਦ ਹੀ ਰੱਖਦੇ ਆ। ਉਹ ਜਦੋਂ ਕਿ ਉਹਦੇ ਵਿੱਚ ਬੰਦ ਰੱਖਦੇ ਆ ਤਾਂ ਉਹਦੇ ਵਿੱਚ ਸਾਫ਼ ਹਵਾ ਅੰਦਰ ਬਾਹਰ ਕ੍ਰੋਸ ਨਹੀਂ ਹੋ ਪਾਉਂਦੀ। ਜੇ ਕਿਤੇ ਧੂੰਆਂ ਆ ਜਾਂ ਧੂੜ ਆ, ਉਹ ਅੰਦਰ ਜਮ੍ਹਾਂ ਹੋ ਜਾਂਦੀ ਆ ਤੇ ਉਹ ਧੂੜ ਤੇ ਉਹ ਬਾਕੀ ਕਣ ਜਿਹੜੇ ਆ ਉਹ ਸਾਹ ਰਾਹੀਂ ਸਾਡੇ ਅੰਦਰ ਜਾਂਦੇ ਆ। ਤੇ ਹੁਣ ਸਰਦੀਆਂ ਦੇ ਮੌਸਮ ਦੇ ਵਿੱਚ ਕੁਝ ਸਮਾਂ ਤੁਸੀਂ ਖਿੜਕੀਆਂ ਜਿਹੜੀਆਂ ਆ ਉਹਨਾਂ ਨੂੰ ਖੋਲ੍ਹ ਕੇ ਰੱਖੋ ਤੇ ਜਿਹੜੀ ਸਾਫ਼ ਹਵਾ ਅੰਦਰ ਪ੍ਰਵੇਸ਼ ਕਰ ਸਕੇ ਤੇ ਤੁਹਾਡੀ ਸਿਹਤ ਬਰਕਰਾਰ ਰੱਖੇ, ਕਿਉਂਕਿ ਹੁਣ ਅਸੀਂ ਘਰਾਂ ਦੇ ਵਿੱਚ ਰੰਗ ਵਾਲਪੇਪਰ ਲਵਾ ਲਏ ਆ ਜਿਨ੍ਹਾਂ ਦੀ ਮਹਿਕ ਆਪਣੇ ਆਪ ਦੇ ਵਿੱਚ ਵੀ ਤੁਹਾਨੂੰ ਤੰਗ ਕਰਨ ਦੇ ਸਮਰੱਥ ਹੈਗੀ ਆ। ਸੋ ਬਾਕੀ ਹੋਰ ਵੀ ਗੱਲਾਂ, ਕਿਉਂਕਿ ਸਰਦ ਰੁੱਤ ਦੇ ਵਿੱਚ ਅਸੀਂ ਆਪਣੇ ਆਪ ਨੂੰ ਗਰਮ ਰੱਖਣਾ ਹੁੰਦਾ ਆ ਤੇ ਗਰਮ ਰੱਖਣ ਦੇ ਲਈ ਮੌਸਮ ਦੇ ਵਿੱਚ ਅਸੀਂ ਠੰਡਾ ਪਾਣੀ ਨਹੀਂ ਪੀ ਸਕਦੇ। ਠੰਡਾ ਪਾਣੀ ਪੀਤਾ ਤਾਂ ਵੀ ਬਿਮਾਰ ਹੋ ਗਏ, ਜੇ ਠੰਡੀ ਹਵਾ ਦੇ ਸੰਪਰਕ ਦੇ ਵਿੱਚ ਵੀ ਆ ਗਏ ਤਾਂ ਵੀ ਅਸੀਂ ਬਿਮਾਰ ਹੋ ਗਏ। ਸਾਡੇ ਸਾਹ ਜਿਹੜੀ ਕਿਰਿਆ ਆ ਉਹਦੇ ਵਿੱਚ ਬਦਲਾਅ ਆਉਣਾ ਸ਼ੁਰੂ ਹੋ ਜਾਂਦਾ ਆ। ਤੇ ਗਰਮ ਰੱਖਣ ਦੇ ਲਈ ਸਾਨੂੰ ਗਰਮ ਕੱਪੜੇ, ਮਫਲਰ ਟੋਪੀ ਜਾਂ ਹੋਰ ਚੀਜ਼ਾਂ ਦਾ ਪ੍ਰਯੋਗ ਕਰਨਾ ਚਾਹੀਦਾ। ਬਾਹਰ ਜਾਂਦੇ ਸਮੇਂ ਬੱਚਿਆਂ ਤੇ ਬਜ਼ੁਰਗਾਂ ਦਾ ਖਾਸ ਖਿਆਲ ਰੱਖਣਾ ਵਾ ਕਿ ਤੁਸੀਂ ਸਿਆਣੇ ਹੋ ਤੇ ਕੀ ਉਹਨਾਂ ਨੂੰ ਠੰਡ ਤੋਂ ਬਚਾ ਸਕੀਏ। ਸਵੇਰੇ ਸ਼ਾਮ ਉਹਨਾਂ ਦਾ ਨੱਕ ਤੇ ਮੱਥਾ ਪੂਰਾ ਕਵਰ ਕਰਕੇ ਰੱਖੋ ਕਿ ਉਹਨਾਂ ਨੂੰ ਠੰਡੀ ਹਵਾ ਨਾ ਲੱਗੇ ਤੇ ਉਹਦੇ ਨਾਲ ਉਹ ਬੁਖਾਰ ਜ਼ੁਕਾਮ ਤੋਂ ਬਚ ਸਕਦੇ ਆ। ਬਾਕੀ ਤੁਹਾਡੇ ਖਾਣ ਪੀਣ ਦੇ ਉੱਤੇ ਵੀ ਨਿਰਭਰ ਕਰਦਾ ਆ ਕਿ ਤੁਸੀਂ ਕੀ ਖਾ ਰਹੇ ਹੋ, ਕੀ ਨਹੀਂ ਖਾ ਰਹੇ, ਕਿਉਂਕਿ ਕੁਝ ਚੀਜ਼ਾਂ ਦੇ ਬਦਲਾਅ ਕਾਰਨ ਅਸੀਂ ਆਪਣੇ ਆਪ ਨੂੰ ਬਚਾ ਸਕਦੇ ਹਾਂ। ਸੋ ਇਹ ਇੱਕ ਛੋਟੀ ਜਿਹੀ ਗੱਲ। ਦੂਜੀ ਗੱਲ ਕਰਦੀ ਹਾਂ ਕਿ ਅਸੀਂ ਸਾਰੇ ਨਾ ਸਰਦੀਆਂ ਦੇ ਵਿੱਚ ਸਾਰੇ ਹੀ ਪੰਜਾਬੀ ਪਰੌਂਠਿਆਂ ਦੇ ਬੜੇ ਸ਼ੌਕੀਨ ਆ, ਕਿਸੇ ਵੀ ਰੂਪ ਦੇ ਵਿੱਚ ਹੋ ਜਾਵੇ ਤੇ ਪਰੌਂਠੇ ਖਾਣੇ ਵੀ ਚਾਹੀਦੇ ਆ। ਪਰ ਪਰੌਂਠਿਆਂ ਦੇ ਨਾਲ ਨਾਲ ਜਿਹੜੀ ਵਸਤੂ ਤੁਸੀਂ ਖਾ ਰਹੇ ਹੋ, ਹਨਾ, ਇੱਕ ਤਾਂ ਇਹ ਹੈ ਕਿ ਸਰਦ ਰੁੱਤ ਦੇ ਵਿੱਚ ਸਾਨੂੰ ਬਹੁਤ ਸਾਰੇ ਵਿਟਾਮਿਨ ਸੀ, ਵਿਟਾਮਿਨ ਡੀ ਦੇ ਤੱਤ ਵਾਲੀਆਂ ਚੀਜ਼ਾਂ ਸਾਨੂੰ ਮਿਲਦੀਆਂ, ਪਰ ਅਸੀਂ ਕਦੇ-ਕਦੇ ਇਗਨੋਰ ਕਰ ਦਿੰਦੇ ਹਾਂ। ਉਹ ਚੀਜ਼ਾਂ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਸਰਦ ਰੁੱਤ ਦੇ ਵਿੱਚ ਸਾਨੂੰ ਸੂਰਜ ਮਿਲਣਾ ਨਹੀਂ, ਹੈ ਨਾ, ਤੇ ਉਹਦੇ ਲਈ ਸਾਡੀਆਂ ਹੱਡੀਆਂ ਮਜ਼ਬੂਤ ਫਿਰ ਹੋਣੀਆਂ ਨਹੀਂ, ਤੇ ਉਹਦੇ ਬਦਲੇ ਕੁਦਰਤ ਨੇ ਸਾਨੂੰ ਕੁਝ ਬਹੁਤ ਸਾਰੇ ਤੋਹਫੇ ਦਿੱਤੇ ਆ। ਤੋਹਫਿਆਂ ਦੀ ਗੱਲ ਕਰਦੀ ਕਰਦੀ ਨਾ ਮੇਰੇ ਜ਼ਿਹਨ ਦੇ ਵਿੱਚ ਆਇਆ ਕਿ ਅੱਜ ਥੋੜ੍ਹੀ ਮੂਲੀ ਦੀ ਗੱਲ ਹੋਵੇ। ਕਈਆਂ ਨੂੰ ਬਹੁਤ ਪਸੰਦ ਆ, ਕਈਆਂ ਨੂੰ ਬਿਲਕੁਲ ਪਸੰਦ ਨਹੀਂ। ਮੂਲੀ ਐਸਾ ਇੱਕ ਧਰਤੀ ਦੇ ਵਿੱਚ ਉੱਗਣ ਵਾਲਾ, ਕਿਵੇਂ ਜਿਵੇਂ ਹਨੂੰਮਾਨ ਜੀ ਕਹਿੰਦੇ ਹੁੰਦੇ ਕਿ ਗੰਡਮੂਲ, ਹਨਾ, ਮੂਲੀ ਜਿਹੜੀ ਆ ਸਵਾਦ ਦੇ ਵਿੱਚ ਥੋੜ੍ਹੀ ਕਸੈਲੀ ਵੀ ਹੁੰਦੀ ਆ, ਕਦੇ ਕਦੇ ਮੂਲੀ ਠੀਕ ਠਾਕ ਜਿਹੀ ਹੁੰਦੀ ਆ, ਪਰ ਇਹਦੇ ਵਿੱਚ ਪਾਣੀ ਦੀ ਸਮਰੱਥਾ ਬਹੁਤ ਆ। ਆ ਕਈ ਮੂਲੀ ਕੱਚੀ ਖਾਂਦੇ ਆ, ਕਈ ਮੂਲੀ ਦੀ ਸਬਜ਼ੀ ਬਣਾ ਕੇ ਖਾਂਦੇ ਆ, ਕਈ ਮੂਲੀ ਦਾ ਅਚਾਰ ਪਾ ਕੇ ਖਾਂਦੇ ਆ। ਹਰ ਇੱਕ ਦਾ ਆਪੋ ਆਪਣਾ ਹਿਸਾਬ। ਕਈ ਮੂਲੀ ਦਾ ਜੂਸ ਵੀ ਪੀਂਦੇ ਆ, ਭਾਵ ਉਹਦਾ ਪਾਣੀ ਕੱਢ ਕੇ ਪੀਂਦੇ ਆ। ਤਾਂ ਜੇ ਪਾਣੀ ਉਵੇਂ ਅਸੀਂ ਦੋ ਇੱਕ ਦਿਨ ਪੂਰਾ ਜਿੱਦਾਂ ਮੂਲੀ ਕੱਦੂਕਸ਼ ਕੀਤੀ, ਉਹਦਾ ਪਾਣੀ ਪਾਸੇ ਕਰ ਲਿਆ, ਮੂਲੀ ਦੀਆਂ ਰੋਟੀਆਂ ਬਣਾ ਲਈਆਂ, ਹਨਾ, ਜਾਂ ਸਬਜ਼ੀ ਬਣਾ ਲਈ, ਉਹ ਪਾਣੀ ਨੂੰ ਤੁਸੀਂ ਸਹਿਣ ਨਹੀਂ ਕਰ ਸਕਦੇ, ਉਹਦੀ ਐਵੇਂ ਦੀ ਮਹਿਕ ਬਣ ਜਾਂਦੀ ਆ। ਅੱਜ ਮੈਂ ਗੱਲ ਕਰੂੰਗੀ ਮੂਲੀ ਦੀ, ਕਿਉਂਕਿ ਮੂਲੀ ਦੇ ਪੱਤਿਆਂ ਤੋਂ ਬੀਜਾਂ ਤੱਕ ਸਭ ਦਾ ਵੱਖੋ ਵੱਖਰਾ ਅੰਦਾਜ਼ ਆ ਤੇ ਇਹਦੇ ਵੱਖਰੇ ਵੱਖਰੇ ਗੁਣ ਆ। ਕਹਿੰਦੇ ਕਿ ਪੀਲੀਆ ਜਿਹੜਾ ਹੁੰਦਾ ਇਨਸਾਨ ਨੂੰ, ਉਹਦੇ ਵਿੱਚ ਸਭ ਤੋਂ ਜ਼ਿਆਦਾ ਹਟਾਉਣ ਦੇ ਵਿੱਚ ਅਹਿਮ ਰੋਲ ਮੂਲੀ ਅਦਾ ਕਰਦੀ ਆ।
ਤੇ ਜੇ ਅਸੀਂ ਇਹ ਗੱਲ ਕਰੀਏ ਕਿ ਉਹਦੇ ਵਿੱਚ ਜਿਹੜੇ ਤੱਤ ਆ, ਉਹ ਇੱਦਾਂ ਦੇ ਤੱਤ ਆ ਕਿ ਜਿਹੜੇ ਤੁਹਾਡੀ ਬਾਡੀ ਦੇ ਅੰਦਰ ਜ਼ਹਿਰੀਲੇ ਪਦਾਰਥ ਜਮ੍ਹਾਂ ਹੋਏ ਹੋਏ ਆ ਨਾ, ਉਹਨਾਂ ਨੂੰ ਬਾਹਰ ਕੱਢਣ ਦੇ ਵਿੱਚ ਬਹੁਤ ਜ਼ਿਆਦਾ ਉਪਯੋਗੀ ਆ। ਤੁਹਾਡੇ ਸਰੀਰ ਦੇ ਵਿੱਚ ਆਕਸੀਜਨ ਦੀ ਮਾਤਰਾ ਘੱਟ ਮੂਲੀ ਨਹੀਂ ਹੋਣ ਦਿੰਦੀ। ਨਾਲ ਦੀ ਨਾਲ ਜੇ ਪੀਲੀਏ ਦੀ ਗੱਲ ਕਰੀਏ, ਉਹਦੇ ਦੇ ਵਿੱਚ ਰੋਕਥਾਮ ਹੈਗੇ ਆ ਤੇ ਇਹਦੇ ਪੱਤੇ ਵੀ ਕਾਫੀ ਲਾਹੇਵੰਦ ਆ। ਕਈ ਜਦੋਂ ਮੂਲੀ ਦੀ ਸਬਜ਼ੀ ਬਣਾਉਂਦੇ ਪੱਤੇ ਨਹੀਂ ਪਾਉਂਦੇ, ਤੇ ਕਈ ਸਾਗ ਬਣਾਉਂਦੇ ਉਹਦੇ ਵਿੱਚ ਵੀ ਮੂਲੀਆਂ ਦੇ ਪੱਤੇ ਪਾ ਲੈਂਦੇ, ਕਈ ਮੂਲੀ ਵੀ ਪਾ ਲੈਂਦੇ ਆ। ਕੁੱਲ ਮਿਲਾ ਕੇ ਮੂਲੀ ਦਾ ਸੇਵਨ ਸਰਦ ਰੁੱਤ ਦੇ ਵਿੱਚ ਰੁੱਤ ਦਾ ਮੇਵਾ, ਇਹਦਾ ਪ੍ਰਯੋਗ ਜ਼ਰੂਰ ਕਰੋ, ਗੁਰੇਜ਼ ਨਾ ਕਰੋ। ਨਿੱਕੇ ਹੁੰਦਿਆਂ ਤੁਸੀਂ ਵੀ ਦੇਖਿਆ, ਅਸੀਂ ਵੀ ਦੇਖਿਆ ਕਿ ਖੂਹ ਤੇ ਜਾਈਦਾ ਸੀ, ਪੱਟੀ ਦੀ ਹੀ ਇੱਕ ਲੂਣ ਵਾਲੀ ਛੋਟੀ ਜਿਹੀ ਪੁੜੀ ਬਣਾ ਕੇ ਲੈ ਕੇ ਜਾਈਦੀ ਸੀ ਤੇ ਉਹ ਲੂਣ ਲਾ ਲਾ ਕੇ ਖਾਈ ਜਾਈਦੀ ਸੀ। ਭਾਵੇਂ ਕਸੈਲੀ ਵੀ ਲੱਗੀ ਜਾਣੀ ਹੈ ਨਾ, ਛਿੱਲ ਲਾ ਲਾ ਸਿੱਟੀ ਜਾਣੀ, ਕਸੈਲੀ ਵੀ ਲੱਗੀ ਜਾਣੀ, ਫਿਰ ਵੀ ਖਾਈ ਜਾਣੀ, ਮੂੰਹ ਸੀ ਸੀ ਕਰੀ ਜਾਣਾ। ਉਦੋਂ ਖਾਂਦੇ ਸੀ ਤੇ ਤੰਦਰੁਸਤ ਸੀ। ਅੱਜ ਅਸੀਂ ਖਾਂਦੇ ਨਹੀਂ, ਕਈਆਂ ਨੂੰ ਤੇ ਪਸੰਦ ਹੀ ਨਹੀਂ। ਉਹ ਕਹਿੰਦੇ ਨਾ, ਨਾ ਮੂਲੀ ਦਾ ਪਰੌਂਠਾ, ਨਾ ਮੂਲੀ ਦੀ ਸਬਜ਼ੀ, ਨਾ ਮੂਲੀ ਦਾ ਸਲਾਦ। ਮੈਂ ਬਹੁਤ ਸਾਰੀਆਂ ਧੀਆਂ ਦੇ ਨਾਲ ਗੱਲ ਕੀਤੀ, ਬਹੁਤ ਸਾਰੇ ਪੁੱਤਰਾਂ ਨਾਲ ਵੀ ਗੱਲ ਕੀਤੀ, ਕਹਿੰਦੇ ਨਾ ਜੀ ਇਹ ਕੋਈ ਚੀਜ਼ ਖਾਣ ਵਾਲੀ ਜੀ, ਇਹਦੇ ਤੇ ਡਕਾਰ ਹੀ ਬੜੇ ਭੈੜੇ ਭੈੜੇ ਆਉਂਦੇ ਆ, ਫਲਾਣੇ। ਜਦ ਕਿ ਜਿਹੜੀ ਅੰਦਰ ਤੁਹਾਡੇ ਜ਼ਹਿਰ ਜੰਮੀ ਹੋਈ ਹੈ, ਭਾਵ ਜੋ ਅੰਦਰ ਜ਼ਹਿਰੀਲੇ ਤੱਤ ਜਮ੍ਹਾਂ ਹੋਏ ਹੋਏ ਆ, ਉਹਨਾਂ ਨੂੰ ਕੱਢਣ ਦੇ ਵਿੱਚ ਉਹਨੇ ਹਿਲਾਉਣ ਲੱਗਿਆਂ ਤਾਂ ਤੁਹਾਨੂੰ ਕੁਝ ਨਾ ਕੁਝ ਉਹਦਾ ਇਫੈਕਟ ਦੇਣਾ ਹੀ ਆ। ਪਹਿਲੇ ਦਿਨ ਦਊਗਾ, ਦੂਜੇ ਦਿਨ ਦੇਖਿਓ ਉਹਦਾ ਅਸਰ ਕੀ ਹੋਊਗਾ। ਇੱਕ ਹੋਰ ਇਹਦੇ ਵਿੱਚ ਮੈਂ ਗੱਲ ਕਰੂੰਗੀ, ਕਿਉਂਕਿ ਮੂਲੀ ਦੇ ਵਿੱਚ ਪਾਣੀ ਦੀ ਮਾਤਰਾ ਹੁੰਦੀ ਆ ਤੇ ਜਿਹੜੀ ਪਾਣੀ ਦੀ ਮਾਤਰਾ ਆ ਉਹ ਜੇ ਅਸੀਂ ਨਿਯਮਤ ਰੂਪ ਦੇ ਵਿੱਚ ਸੇਵਨ ਉਹਦਾ ਕਰਦੇ ਆ ਨਾ, ਤੇ ਸਰੀਰ ਦੀ ਸਕਿਨ ਜਿਹੜੀ ਆ ਉਹ ਬਹੁਤ ਸੋਹਣੀ ਹੋ ਜਾਂਦੀ ਆ ਤੇ ਨਾਲ ਦੀ ਨਾਲ ਤੁਹਾਡੀ ਜਿਹੜੀ ਚਮੜੀ ਆ ਉਹ ਖੁਸ਼ਕ ਨਹੀਂ ਰਹਿੰਦੀ, ਉਹਨੂੰ ਕੋਈ ਕਰੀਮਾਂ ਕੋਈ ਕੁਝ ਨਹੀਂ ਲਾਉਣ ਦੀ ਲੋੜ ਪੈਂਦੀ। ਪੇਟ ਦੀ ਹਰ ਤਰ੍ਹਾਂ ਦੀ ਸਮੱਸਿਆ ਜਿਹੜੀ ਆ ਮੂਲੀ ਖਾਣ ਦੇ ਨਾਲ ਖਤਮ ਹੋ ਜਾਂਦੀ ਆ। ਤੇ ਨਾਲ ਦੀ ਨਾਲ ਜੇ ਤੁਹਾਡਾ ਪਾਚਨ ਤੰਤਰ ਗੜਬੜਾ ਹੋ ਗਿਆ, ਕੁਝ ਖਾ ਪੀ ਕੇ ਤਿਉਹਾਰਾਂ ਦੇ ਦਿਨ ਲੰਘ ਕੇ ਗਏ ਨਾ, ਬਹੁਤ ਕੁਝ ਅਸੀਂ ਖਾਧਾ ਲਟਰਾਂ ਪਟਰਾਂ ਸਵਾਦ ਸਵਾਦ 'ਚ, ਉਹ ਸਾਰੇ ਜ਼ਹਿਰੀਲੇ ਕੀ ਕਹਿੰਦੇ ਹੁੰਦੇ ਆ, ਮੈਨੂੰ ਉਹ ਸ਼ਬਦ ਨਹੀਂ ਯਾਦ ਆ ਰਿਹਾ, ਮੂੰਹ 'ਤੇ ਆ ਪਰ ਉੱਦਾਂ ਯਾਦ ਨਹੀਂ ਆ, ਉਹ ਬੋਲ ਨਹੀਂ ਹੋ ਰਿਹਾ, ਟੌਕਸਿਨ, ਹਾਂ, ਜਿਹੜੇ ਜ਼ਿਆਦਾ ਜਮੇ ਹੋਏ ਹੁੰਦੇ ਉਹਨਾਂ ਨੂੰ ਖਤਮ ਕਰਨ ਦੇ ਵਿੱਚ ਬਹੁਤ ਜ਼ਿਆਦਾ ਰਾਮਬਾਣ ਆ। ਹੁਣ ਸੌ ਦੇ ਵਿੱਚੋਂ ਅਠਾਨਵੇਂ ਪ੍ਰਤੀਸ਼ਤ ਉਹ ਲੋਕ ਆ ਜਿਨ੍ਹਾਂ ਨੂੰ ਜਿਗਰ, ਲਿਵਰ ਹਨਾ, ਇਹਦੀ ਸਮੱਸਿਆ ਰਹਿੰਦੀ ਰਹਿੰਦੀ ਆ। ਡਾਕਟਰ ਕਹਿੰਦੇ ਕਿ ਤੁਹਾਡੇ ਜਿਗਰ ਲਿਵਰ ਨੂੰ ਸੋਜ ਆ, ਤੁਹਾਡੇ ਫਲਾਨਾ ਫਲਾਨਾ ਵਗੈਰਾ ਵਗੈਰਾ ਵਗੈਰਾ। ਮੂਲੀ ਦਾ ਜਿਹੜਾ ਰਸ ਆ ਹਨਾ, ਤੇ ਜਾਂ ਉਹਦੇ ਪੱਤਿਆਂ ਦਾ ਦੋਵਾਂ ਦਾ ਮਿਕਸ ਕਰਕੇ ਰਸ ਜੇ ਤੁਸੀਂ ਲੈਂਦੇ ਹੋ ਤਾਂ ਬੇਹੱਦ ਕਾਰਗਰ ਮੰਨਿਆ ਜਾਂਦਾ ਆ, ਕਿਉਂਕਿ ਜਿੰਨੇ ਵੀ ਜ਼ਹਿਰੀਲੇ ਮਾਦੇ ਤੁਹਾਡੇ ਅੰਦਰ ਜਮ੍ਹਾਂ ਹੋਏ ਆ ਉਹਨਾਂ ਨੂੰ ਬਾਹਰ ਕੱਢਣ ਦੇ ਵਿੱਚ ਬਹੁਤ ਜ਼ਿਆਦਾ ਉਪਯੋਗੀ ਆ। ਪਿੱਤੇ ਦੀ ਪੱਥਰੀ ਨੂੰ ਖਤਮ ਕਰਨ ਦੇ ਵਿੱਚ ਵੀ ਇੱਕ ਅਹਿਮ ਰੋਲ ਮੂਲੀ ਅਦਾ ਕਰਦੀ ਆ ਤੇ ਕੈਸਟਰੋਲ ਦਾ ਪੱਧਰ ਜਿਹੜਾ ਵੱਧ ਰਿਹਾ ਆ ਉਹਨੂੰ ਵੀ ਕੰਟਰੋਲ ਦੇ ਵਿੱਚ ਰੱਖਦਾ ਆ। ਹੁਣ ਅਸੀਂ ਚਾਹੁੰਦੇ ਹਾਂ ਕਿ ਸਾਡੀ ਸਕਿਨ ਵੀ ਵਧੀਆ ਹੋਵੇ, ਮੇਕਅਪ ਤੇ ਇੰਨਾ ਪੈਸਾ ਨਾ ਲਾਉਣਾ ਪਵੇ, ਆ ਕਰੀਮਾਂ ਕਰੂਮਾਂ ਦੇ ਚੱਕਰਾਂ 'ਚ ਨਾ ਪੈਣਾ ਪਵੇ, ਤੇ ਉਹਦੇ ਲਈ ਮੂਲੀ ਦਾ ਸੇਵਨ ਤੁਹਾਡੀ ਚਮੜੀ ਦੇ ਲਈ ਬਹੁਤ ਫਾਇਦੇਮੰਦ ਆ। ਤੇ ਜੇ ਤੁਸੀਂ ਚਮੜੀ ਦੀ ਦੇਖਭਾਲ ਕਰਨ ਦੇ ਲਈ ਲੱਖਾਂ ਰੁਪਈਆ ਲਾ ਰਹੇ ਹੋ ਤੇ ਉਹ ਖਤਮ ਛੱਡ ਹੋ ਜਾਊਗਾ ਜੇ ਤੁਸੀਂ ਇਹਨੂੰ ਵਰਤ ਲਓਗੇ, ਕਿਉਂਕਿ ਮੂਲੀ ਦੇ ਵਿੱਚ vitamin C, zinc, vitamin B ਛੇ ਤੇ ਪੋਸ਼ਕ ਤੱਤ ਪਾਏ ਜਾਂਦੇ ਆ, ਜਿਹੜੇ ਸਾਨੂੰ ਨਿੱਕੀਆਂ ਹੁੰਦਿਆਂ ਪਤਾ ਨਹੀਂ ਹੁੰਦਾ, ਪਰ ਇਹ ਸਵਾਦ ਦੇ ਵਿੱਚ, ਕਰਾਰੀ ਦੇ ਵਿੱਚ ਹਨਾ ਖਾਂਦੇ ਸੀ। ਨਾਲੇ ਖੱਤੇ ਚੋਂ ਪੱਟ ਕੇ ਖਾਈ ਜਾਣੀ, ਨਾਲੇ ਸੀ ਸੀ ਕਰੀ ਜਾਣਾ, ਨਾਲੇ ਫਿਰ ਖਾਈ ਜਾਣੀ, ਹਨਾ, ਢਿੱਡ ਵੀ ਭਰ ਜਾਂਦਾ ਸੀ। ਗਾਜਰ ਪੱਟੀ ਗਾਜਰ ਖਾ ਲਿਆ, ਸ਼ਲਗਮ ਪੁੱਟੀ ਸ਼ਲਗਮ ਖਾ ਲਈ, ਤੇ ਮੂਲੀ ਪੱਟੀ ਮੂਲੀ, ਕਦੇ ਪਾਲਕ ਦਾ ਪੱਤਾ ਤੋੜ ਕੇ ਵੀ ਖਾ ਲਿਆ, ਕਦੇ ਗੰਦਲ ਸਾਗ ਦੀ ਤੋੜ ਕੇ ਉਹ ਵੀ ਖਾ ਲਈ। ਮਤਲਬ ਕੁਝ ਨਾ ਕੁਝ ਸਿੱਟੀ ਜਾਂਦੇ ਸੀ ਅੰਦਰ ਅਸੀਂ, ਜਿਹੜਾ ਕਿ ਕੁਦਰਤੀ ਨੈਚੁਰਲ ਤਰੀਕੇ ਦੇ ਨਾਲ ਸਾਨੂੰ ਸਾਡੀ ਖੇਤੀ ਦੇ ਵਿੱਚੋਂ ਮਿਲਦਾ ਸੀ। ਅੱਜ ਅਸੀਂ ਆਪਣੇ ਸਰੀਰ ਨੂੰ ਤੰਦਰੁਸਤ ਰੱਖਣ ਲਈ ਦਵਾਈਆਂ ਦਾ ਪ੍ਰਯੋਗ ਕਰਦੇ ਆ, ਪਰ ਸਾਡੀਆਂ ਨੈਚੁਰਲ ਤਰੀਕੇ ਦੇ ਨਾਲ, ਔਰਗੈਨਿਕ ਤਰੀਕੇ ਦੇ ਨਾਲ ਇਹ ਸਬਜ਼ੀਆਂ ਉਗਾਈਆਂ ਹੋਈਆਂ ਸਾਨੂੰ ਬਹੁਤ ਸਾਰੀਆਂ ਦਵਾਈਆਂ ਤੋਂ ਗੁਰੇਜ਼ ਕਰਾ ਸਕਦੀ, ਕਿਉਂਕਿ ਜਿਹੜੀਆਂ ਦਵਾਈਆਂ ਅਸੀਂ ਖਾ ਰਹੇ ਉਹਦਾ ਲੀਵਰ, ਜਿਗਰ ਤੇ ਬਹੁਤ ਜ਼ਿਆਦਾ ਅਸਰ ਪੈ ਰਿਹਾ ਆ। ਮੈਂ ਕੱਲ੍ਹ ਵੀ ਜ਼ਿਕਰ ਕੀਤਾ ਸੀਗਾ ਕਿ ਤੁਸੀਂ ਅੰਗੂਰ ਤੇ ਕੇਲੇ ਦਾ, ਪਪੀਤੇ ਦਾ, ਜਿਹੜਾ ਕਿ ਅਸੀਂ ਆਮ ਹੀ ਇਸਤੇਮਾਲ ਕਰ ਸਕਦੇ ਹਾਂ ਥੋੜ੍ਹੇ ਪੈਸਿਆਂ ਦੇ ਵਿੱਚ, ਵੱਡੇ ਫਰੂਟਾਂ ਦੇ ਨਾਲ ਵੱਡੇ ਪੈਸਿਆਂ ਖਰਾਬ ਕਰਨ ਤੋਂ। ਤੇ ਅਸੀਂ ਗੁਰਚਰਨ ਸਿੰਘ ਜੀ ਕਹਿੰਦੇ ਕਿ ਮੂਲੀ ਖਾਣ ਦੇ ਨਾਲ ਚਿਹਰੇ ਤੇ ਕਰੀਮ ਲਾਉਣ ਦੀ ਜ਼ਰੂਰਤ ਨਹੀਂ ਪੈਂਦੀ, ਤਾਂ ਫਿਰ ਹੁਣ ਬਿਊਟੀ ਪਾਰਲਰ ਬੰਦ ਹੋ ਜਾਣਗੇ। ਤਾਂ ਸਰ ਜੀ, ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ, ਅਸੀਂ ਤੇ ਕਦੇ ਬੇਬਿਆਂ ਨੂੰ, ਮੰਮੀਆਂ ਨੂੰ, ਮਾਸੀਆਂ ਮਾਮੀਆਂ ਨੂੰ ਹਨਾ ਕਦੇ ਪਾਰਲਰ ਤੇ ਜਾਂਦਿਆਂ ਨਹੀਂ ਦੇਖਿਆ ਸੀਗਾ। ਉਹਨਾਂ ਦੇ ਚਿਹਰੇ ਤੇ ਵਾਕਈ ਬੜਾ ਗਲੋ ਸੀਗਾ, ਤੇ ਦੁੱਧ ਦੀ ਕਰੀਮ ਲਾ ਲਈ, ਮੱਖਣੀ ਲਾ ਲਈ ਹਨਾ, ਤੇ ਮਤਲਬ ਤਾਜ਼ੀਆਂ ਸਬਜ਼ੀਆਂ ਖਾਂਦੀਆਂ ਸੀਗੀਆਂ। ਤਾਂ ਕਦੇ ਵੀ ਉਹ ਜਿਹੜੇ ਅੱਜ ਮਸਾਜ ਕਰਾਉਣ ਥੋੜ੍ਹੇ ਦਿਨਾਂ ਬਾਅਦ ਚਲੇ ਜਾਂਦੀਆਂ, ਫੇਸ਼ੀਅਲ ਕਰਾਉਣ ਚਲੇ ਜਾਂਦੀਆਂ, ਇਹ ਕੰਮ ਉਦੋਂ ਨਹੀਂ ਸੀਗੇ। ਸੋ ਆਪੋ ਆਪਣਾ, ਕਿਉਂਕਿ ਨੈਚੁਰਲ ਤਰੀਕੇ ਦੇ ਨਾਲ ਜੇ ਚੀਜ਼ਾਂ ਖਾਓਗੇ, ਜੇ ਜ਼ਹਿਰਾਂ ਨਾਲ ਉਗਾਈਆਂ ਤੁਸੀਂ ਚੀਜ਼ਾਂ ਸਬਜ਼ੀਆਂ ਦਾ ਪ੍ਰਯੋਗ ਕਰੋਗੇ, ਤਾਂ ਫਿਰ ਤਾਂ ਜਾਣਾ ਹੀ ਪੈਣਾ। ਤਾਂ ਉਹਦੇ ਤੋਂ ਚੰਗਾ ਆ ਤੁਸੀਂ ਆ ਮੂਲੀ ਨੂੰ ਆ ਜਿਹੜੇ ਆਪਣੇ ਲਵਾਂਡੇ ਆ ਹਨਾ, ਜਾਂ ਟੱਬ ਵੀ ਆਉਂਦੇ ਹੁਣ ਤਾਂ ਬਗੀਚੀ ਵਾਸਤੇ ਤੁਸੀਂ ਛੱਤ ਤੇ ਰੱਖਣ ਦੇ ਲਈ ਉਹ ਪੋਲੀ ਬੈਗ ਜਿਹੇ ਵੀ ਉਵੇਂ ਦੇ ਆਉਂਦੇ, ਜਿਹ 'ਚ ਤੁਸੀਂ ਰੂੜੀ ਖਾਦ ਪਾ ਕੇ ਤੇ ਖੇਤ ਦੀ ਮਿੱਟੀ ਪਾ ਕੇ ਤੇ ਘਰ ਦੇ ਵਿੱਚ ਹੀ ਗਾਜਰ, ਮੂਲੀ, ਸ਼ਲਗਮ, ਧਨੀਆ, ਮੇਥੀ, ਪਾਲਕ, ਗੰਢੇ, ਲਸਣ ਸਭ ਕੁਝ ਲਾ ਸਕਦੇ ਹੋ। ਤੇ ਉਹ ਲਾ ਕੇ ਤੁਸੀਂ ਨਾਲੇ ਤਾਂ ਤੁਹਾਡਾ ਜਿਹੜਾ ਫ੍ਰੀ ਟਾਈਮ ਆ ਥੋੜ੍ਹਾ ਜਿਹਾ ਬਗੀਚੀ ਦੀ ਸੈਰ ਕਰ ਲਓਗੇ, ਨਾਲੇ ਜਦੋਂ ਵੀ ਕੋਈ ਗੈਸਟ ਆਇਆ ਆਪਦੀ ਘਰ ਦੀ ਸਬਜ਼ੀ ਪੱਟੋ ਤੇ ਖਾਓ, ਬਣਾਓ ਤੇ ਖਾਓ। ਤਾਂ ਮੈਨੂੰ ਲੱਗਦਾ ਆ ਕਿ ਇਹ ਚੀਜ਼ ਬਹੁਤ ਜ਼ਰੂਰੀ ਆ, ਕਿਉਂਕਿ ਜੇ ਬੱਚਿਆਂ ਨੂੰ ਅਸੀਂ ਉਹਨਾਂ ਦੇ ਦਿਮਾਗ ਦੇ ਵਿੱਚੋਂ ਗਰਮੀ ਜਾਂ ਉਹਨਾਂ ਦੀ ਸੋਚ ਦੇ ਵਿੱਚ ਜਿਹੜਾ ਗੁੱਸਾ ਆ ਉਹ ਖਤਮ ਕਰਨਾ ਆ, ਤਾਂ ਸਾਨੂੰ ਘਰ ਦੀ ਬਗੀਚੀ ਵੱਲ ਵਾਪਸ ਆਉਣਾ ਹੀ ਪਊਗਾ। ਜਿਹੜੇ ਅਸੀਂ ਮੰਡੀਆਂ ਚੋਂ ਜਾਂ ਰੇਹੜੀਆਂ ਤੋਂ ਲੈ ਕੇ ਖਾਂਦੇ ਹਾਂ, ਮੈਨੂੰ ਲੱਗਦਾ ਕਿ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ ਪਿੰਡ ਦੇ ਵਿੱਚ ਫੇਰੀ ਵਾਲਾ ਇੱਕੋ ਹੀ ਆਉਂਦਾ ਸੀ, ਜਾਂ ਤਾਂ ਉਹ ਨਿੰਬੂ ਵੱਡੇ ਜਿਹੜੇ ਕੀ ਕਹਿੰਦੇ ਹੁੰਦੇ ਉਹਨਾਂ ਨੂੰ, ਇੱਕ ਨਿੰਬੂ ਹੁੰਦੇ ਆ, ਇੱਕ ਵੱਡੇ ਵੱਡੇ ਨਿੰਬੂ ਹੁੰਦੇ ਉਹਨਾਂ ਨੂੰ ਕੁਝ ਹੋਰ ਕਹਿੰਦੇ, ਮੇਰੇ ਦਿਮਾਗ ਦੇ ਵਿੱਚੋਂ ਨਾਂ ਨਿਕਲ ਗਿਆ। ਤੇ ਉਹਨਾਂ ਦਾ ਅਚਾਰ, ਗਲਗਲਾਂ, ਉਹਨਾਂ ਦਾ ਅਚਾਰ ਪਾਉਣ ਵਾਲੇ ਉਹੀ ਸਿਰਫ ਰੇਹੜੀ ਵਾਲੇ ਆਉਂਦੇ ਹੁੰਦੇ, ਤੇ ਜਾਂ ਆਉਂਦੇ ਸੀਗੇ ਫੇਰੀ ਵਾਲੇ ਉਹ ਜਿਹੜੇ ਮਰੂੰਡਾ, ਦਾਲ, ਭੁਜੀਆ ਨਾ ਐਵੇਂ ਦੀਆਂ ਚੀਜ਼ਾਂ ਥੋੜ੍ਹੀਆਂ ਥੋੜ੍ਹੀਆਂ ਲੈ ਕੇ ਆਉਂਦੇ ਹੁੰਦੇ ਸੀਗੇ, ਜਾਂ ਪਾਪੜ ਵਾਲੇ ਆਉਂਦੇ ਸੀ ਜਾਂ ਕੁਲਫੀਆਂ ਵਾਲੇ। ਹੁਣ ਤਾਂ ਅੱਗੇ ਸ਼ਹਿਰਾਂ ਦੇ ਵਿੱਚ ਸਬਜ਼ੀ ਵਾਲੇ ਆਉਂਦੇ ਸੀ, ਹੁਣ ਤਾਂ ਪਿੰਡਾਂ ਦੇ ਵਿੱਚ ਹੀ ਤੜਕਸਾਰ ਬਹੁਤ ਸਾਰੀਆਂ ਗੱਡੀਆਂ ਆ ਜਾਂਦੀਆਂ। ਜਿਹੜੇ ਕਿ ਪਿੰਡਾਂ ਦੇ ਖੇਤਾਂ ਦੇ ਸ਼ੇਰ ਪੁੱਤ ਨੇ, ਉਹ ਵੀ ਰੇਹੜੀ ਵਾਲੇ ਭਾਈ ਤੋਂ ਸਬਜ਼ੀ ਲੈ ਕੇ ਖਾਂਦੇ ਆ, ਕੋਈ ਸ਼ੱਕ ਨਹੀਂ। ਚਲੋ ਜਿਉਂਦੇ ਵਸਦੇ ਰਹੋ, ਸੋਹਣੀ ਖੁਰਾਕ ਖਾਓ, ਸਸਤੀ ਖੁਰਾਕ ਖਾਓ, ਆਪਣੇ ਹੱਥੋਂ ਤਿਆਰ ਕੀਤੀ ਹੋਈ ਖੁਰਾਕ ਖਾਓ ਤੇ ਤੁਹਾਡੀ ਸਿਹਤ ਵਧੀਆ ਹੋ ਸਕਦੀ ਆ। ਤਿਉਹਾਰਾਂ ਦੇ ਦਿਨਾਂ ਦੇ ਵਿੱਚ ਤੁਸੀਂ ਬਹੁਤਾ ਜ਼ਿਆਦਾ ਤਰਜੀਹ ਮਠਿਆਈਆਂ ਨੂੰ ਨਾ ਦਿਆ ਕਰੋ। ਜੇ ਦੇਣੀ ਆ, ਜਿਹੜਾ ਨੈਚੁਰਲ ਤਰੀਕੇ ਦੇ ਨਾਲ, ਸਹੀ ਤਰੀਕੇ ਦੇ ਨਾਲ ਤੁਹਾਡੇ ਸਾਹਮਣੇ ਚੀਜ਼ ਤਿਆਰ ਕਰ ਰਿਹਾ, ਉਹਦੇ ਤੋਂ ਤੁਸੀਂ ਲੈ ਸਕਦੇ ਹੋ। ਜਿਹੜੀ ਬਣੀ ਹੋਈ ਪਹਿਲਾਂ ਦੀ ਪਈ ਆ, ਉਹਦਾ ਪ੍ਰਯੋਗ ਜ਼ਹਿਰਾਂ ਵਾਲਾ ਹੀ ਆ। ਤਾਂ ਮਨਜੀਤ ਸਿਆਂ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਹੋਰ ਮੇਰੇ ਵੀਰ ਦਾ ਕੀ ਹਾਲ ਆ? ਸੋ ਗੱਲਾਂ ਦੇ ਨਾਲ ਨਾਲ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ, ਅਸੀਂ ਬਹੁਤ ਜ਼ਿਆਦਾ ਉਤਸ਼ਾਹਿਤ ਆ, ਖੁਸ਼ੀ ਵੀ ਬਹੁਤ ਆ। ਜਿਵੇਂ ਕਹਿੰਦੇ ਘਰ ਦੇ ਵਿੱਚ ਕੋਈ ਪ੍ਰੋਗਰਾਮ ਆਵੇ ਨਾ, ਤਾਂ ਬੰਦੇ ਦੀ ਸੁਰਤ ਇਦਾਂ ਦੀ ਹੁੰਦੀ ਕਿ ਆਹ ਚੀਜ਼ ਵੀ ਲੈ ਆਵਾਂ, ਆਹ ਵੀ ਲੈ ਆਵਾਂ, ਰਹਿ ਨਾ ਜਾਵੇ ਕੋਈ। ਉਵੇਂ ਹੀ ਜਦੋਂ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਆਉਂਦਾ ਹੈ ਤੇ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਰੌਣਕਾਂ ਹੀ ਰੌਣਕਾਂ ਹੁੰਦੀਆਂ ਆ। ਤਾਂ ਬਹੁਤ ਸਾਰੇ ਭੈਣ ਭਰਾ ਜਿਹੜੇ ਦੂਰ ਦੁਰਾਡੇ ਵਾਲੇ ਆ, ਉਹ ਨਗਰ ਕੀਰਤਨ ਦੇ ਰੂਪ ਦੇ ਵਿੱਚ, ਪ੍ਰਭਾਤ ਫੇਰੀ ਦੇ ਰੂਪ ਦੇ ਵਿੱਚ ਸੁਲਤਾਨਪੁਰ ਲੋਧੀ ਗੁਰੂ ਨਾਨਕ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਨੂੰ ਨਤਮਸਤਕ ਹੋਣ ਜਾਂਦੇ ਆ। ਤਾਂ ਤੁਸੀਂ ਵੀ, ਕਿਉਂਕਿ ਰੌਣਕਾਂ ਹਰ ਗੁਰੂ ਘਰ ਦੇ ਵਿੱਚ ਇੰਨੀ ਕੁ ਸੋਹਣੀ ਰੰਗਤ ਬਣੀ ਹੋਈ ਹੈ, ਇੰਨੀ ਕੁ ਸੋਹਣੀ ਸਜਾਵਟ ਹੋਈ ਹੋਈ ਹੈ, ਤਾਂ ਸਾਰੇ ਹੀ ਗੁਰੂ ਨਾਨਕ ਸਾਹਿਬ ਜੀ ਦਾ ਜਸ ਗਾਉਂਦੇ ਗਾਉਂਦੇ ਆਉਂਦੇ ਆ। ਹੁਣ ਕੱਲ੍ਹ ਨੂੰ ਨਗਰ ਕੀਰਤਨ ਮਹਾਂਪੁਰਸ਼ ਵੀ ਗੁਰਦੁਆਰਾ ਗੁਰਸਰ ਸਾਹਿਬ ਸੈਫਲਾਬਾਦ ਤੋਂ ਲੈ ਕੇ ਸੁਲਤਾਨਪੁਰ ਲੋਧੀ ਪਹੁੰਚਣਗੇ। ਇੱਕ ਕਪੂਰਥਲੇ ਤੋਂ ਪੈਦਲ ਯਾਤਰਾ ਆ ਰਹੀ ਆ, ਤੇ ਉਹ ਵੀ ਸੁਲਤਾਨਪੁਰ ਲੋਧੀ ਪਹੁੰਚੂਗੀ। ਪੈਦਲ ਯਾਤਰਾ ਜਿਹੜੀ ਹੈ ਇੱਧਰਲੀ ਸਾਈਡ ਥਾਣੀ ਆਊਗੀ, ਡੜਵਿੰਡੀ ਵਾਲੀ ਸਾਈਡ ਤੋਂ, ਰੇਲ ਕੋਚ ਫੈਕਟਰੀ ਡੜਵਿੰਡੀ ਵਾਲੀ ਸਾਈਡ ਤੇ ਉਹ ਉਹ ਇੱਧਰ ਦੀ ਆਊਗੀ। ਤਾਂ ਦੂਜੀ ਜਿਹੜੀ ਹੈ ਤਲਵੰਡੀ ਚੌਧਰੀਆਂ ਵਾਲੀ ਸਾਈਡ ਦੀ ਨਗਰ ਕੀਰਤਨ ਜਿਹੜਾ ਆਊਗਾ। ਸੋ ਸੰਗਤਾਂ ਨੇ ਜਿੰਨਾ ਵੀ ਹੋ ਸਕਦਾ ਗੁਰੂ ਦਾ ਜਸ ਸੁਣਨਾ, ਗੁਰੂ ਨਾਨਕ ਸਾਹਿਬ ਜੀ ਦੀ ਉਹ ਪਿਆਰ ਵਾਲੀ ਧਰਤੀ ਤੇ ਜਿੱਥੇ ਕਿ ਚੌਦਾਂ ਸਾਲ ਨੌਂ ਮਹੀਨੇ ਤੇਰਾਂ ਦਿਨ ਗੁਰੂ ਸਾਹਿਬ ਰਹੇ ਆਪਣੀ ਭੈਣ ਦੇ ਕੋਲ। ਇਹ ਉਹ ਧਰਤੀ ਜਿੱਥੇ ਗੁਰੂ ਸਾਹਿਬ ਦੇ ਦੋਨਾਂ ਪੁੱਤਰਾਂ ਦਾ ਜਨਮ ਹੁੰਦਾ ਆ ਤੇ ਉਹਨਾਂ ਨੇ ਵਿਆਹਿਕ ਜੀਵਨ ਇੱਥੇ ਕੀਤਾ ਤੇ ਨਾਲ ਦੀ ਨਾਲ ਕਿਰਤ ਦਾ ਵੱਡਾ ਸੁਨੇਹਾ ਗੁਰਦੁਆਰਾ ਹੱਟ ਸਾਹਿਬ ਦਿੱਤਾ। ਤਾਂ ਗੁਰੂ ਦੀ ਬੰਦਗੀ ਕਰਨ ਦੇ ਲਈ ਗੁਰਦੁਆਰਾ ਅੰਤਰਜਾਮਤਾ ਕਿ ਕਿਵੇਂ ਧਿਆਨ ਕਰਕੇ ਗੁਰੂ ਦੀ ਉਸਤਤ ਗਾਉਣੀ ਆ। ਤਾਂ ਗੁਰਦੁਆਰਾ ਕੋਠੜੀ ਸਾਹਿਬ ਜਿੱਥੇ ਕਿ ਲੇਖਾ ਜੋਖਾ ਚੁਗਲਖੋਰ ਨੇ ਚੁਗਲੀ ਕੀਤੀ ਸੀ ਤੇ ਲੇਖਾ ਜੋਖਾ ਹੋਇਆ। ਗੁਰਦੁਆਰਾ ਬੇਬੇ ਨਾਨਕੀ ਜਿੱਥੇ ਕਿ ਪੁਰਾਤਨ ਘਰ, ਜਿੱਥੇ ਕਿ ਬੇਬੇ ਨਾਨਕੀ ਜੀ ਦਾ ਸਹੁਰਾ ਘਰ ਸੀ, ਭਾਈਆ ਜੈ ਰਾਮ ਜੀ ਦਾ ਘਰ। ਗੁਰਦੁਆਰਾ ਗੁਰੂ ਕਾ ਬਾਗ ਜਿੱਥੇ ਗੁਰੂ ਸਾਹਿਬ ਜੀ ਦੇ ਦੋਨੇ ਪੁੱਤਰਾਂ ਦਾ ਜਨਮ ਹੋਇਆ। ਗੁਰਦੁਆਰਾ ਸੰਤ ਘਾਟ ਸਾਹਿਬ ਜਿੱਥੇ ਗੁਰੂ ਸਾਹਿਬ ਵੇਈਂ ਦੇ ਵਿੱਚ ਤਿੰਨ ਦਿਨ ਅਲੋਪ ਰਹਿਣ ਤੋਂ ਬਾਅਦ ਵਿੱਚ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ ਤੇ ਗੁਰੂ ਗ੍ਰੰਥ ਸਾਹਿਬ ਦੀ ਆਰੰਭਤਾ ਦੀ ਨਿਸ਼ਾਨੀ ਮੂਲ ਮੰਤਰ ਦਾ ਆਉਣਾ ਤੇ ਉਹ ਪਵਿੱਤਰ ਕਾਲੀ ਵੇਈਂ ਜਿਹਦੇ ਵਿੱਚ ਗੁਰੂ ਸਾਹਿਬ ਚੌਦਾਂ ਸਾਲ ਬਿਨਾਂ ਨਾਗੇ ਤੋਂ ਇਸ਼ਨਾਨ ਕਰਦੇ ਰਹੇ ਤੇ ਸਿਮਰਨ ਕਰਦੇ ਰਹੇ, ਗੁਰਦੁਆਰਾ ਬੇਰ ਸਾਹਿਬ। ਸੋ ਇਹ ਸਾਰੇ ਗੁਰੂ ਘਰਾਂ ਦੇ ਤੁਸੀਂ ਵੀ ਦਰਸ਼ਨ ਕਰਿਓ ਤਾਂ ਇੱਕ ਦਿਨ ਪੂਰਾ ਕੱਢ ਕੇ ਆਇਓ ਜਿਹੜਾ ਕਿ ਤੁਸੀਂ ਸਾਰੇ ਗੁਰੂ ਘਰਾਂ ਦੇ ਤਸੱਲੀ ਦੇ ਨਾਲ ਦਰਸ਼ਨ ਦੀਦਾਰੇ ਕਰ ਸਕੋ। ਤਾਂ ਇਹ ਧਰਤੀ ਉਹ ਆ ਕਿ ਕਿਹੜਾ ਕਿਹੜਾ ਦਿਨ ਹੋਊਗਾ ਕਿ ਗੁਰੂ ਸਾਹਿਬ ਉਹਨਾਂ ਵੀਹਾਂ ਦੇ ਵਿੱਚ ਦੀ ਨਾ ਚੱਲੇ ਹੋਣਗੇ। ਹੁਣ ਕਿਤੇ ਬਾਜ਼ਾਰ ਭੀੜੇ ਆ, ਕਿਤੇ ਖੁੱਲੀਆਂ ਸੜਕਾਂ ਆ, ਸਭ ਕੁਛ ਹੀ ਆ। ਤਾਂ ਉਹ ਸਫ਼ਰ ਦਾ ਦੌਰ ਤੁਸੀਂ ਵੀ ਤਾਂ ਪਵਿੱਤਰ ਵੇਈਂ ਦੇ ਵਿੱਚ ਇਸ਼ਨਾਨ ਦਾ ਸੁਭਾਗ ਪ੍ਰਾਪਤ ਕਰਿਓ। ਤਾਂ ਜ਼ਰੂਰ ਆਪਣਾ ਸਮਾਂ ਕੱਢਿਓ, ਤਾਂ ਗੁਰੂ ਸਾਹਿਬ ਬਹੁਤ ਸਾਰੀਆਂ ਖੁਸ਼ੀਆਂ ਤੁਹਾਡੀ ਝੋਲੀ ਵਿੱਚ ਪਾਉਣਗੇ। ਤੇ ਆਓ ਫਿਰ ਗੁਰੂ ਸਾਹਿਬ ਦੀ ਉਸਤਤ ਦਾ ਇੱਕ ਸੁਨੇਹਾ ਸੁਣਦੇ ਹਾਂ, ਤਾਂ ਫਿਰ ਇਸ ਵਿਹੜੇ ਦੇ ਵਿੱਚ ਰੂਬਰੂ ਹੁੰਦੇ ਹਾਂ।